ਆਖਿਰਕਾਰ ਪੰਜਾਬ ਦਾ ਸਭ ਤੋਂ ਮਹਿੰਗਾ Ladowal Toll Plaza ਫਿਰ ਤੋਂ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ Ladowal Toll Plaza ਤੇ ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਦੱਸ ਦਈਏ ਕਿ ਟੋਲ ਫ੍ਰੀ ਕਰਨ ਦਾ ਐਲਾਨ ਉਹਨਾਂ ਕੀਤਾ ਸੀ, ਪਰ ਕਰਮਚਾਰੀਆਂ ਨੇ ਕਿਹਾ ਕਿ ਉਹਨਾਂ ਦੀ ਸੈਲਰੀ, ਪੀਐਫ ਤੋਂ ਇਲਾਵਾ ਇੰਸ਼ੋਰੈਂਸ ਕਾਰਡ ਵੀ ਉਹਨਾਂ ਦਾ ਹੋਣਾ ਚਾਹੀਦਾ ਸੀ, ਜਿਸ ਤੇ ਕੰਪਨੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਾ ਬਣਨ ਤੋਂ ਬਾਅਦ ਕਰਮੀਆਂ ਨੇ ਗਿਆਰਾਂ ਵਜੇ ਟੋਲ ਫ੍ਰੀ ਕਰ ਦਿੱਤਾ ਸੀ। ਬਿਨਾਂ ਪੈਸੇ ਦਿੱਤੇ ਗੱਡੀਆਂ ਨਿਕਲਦੀਆਂ ਰਹੀਆਂ, ਪਰ ਇਸ ਵਿੱਚ ਹੀ ਹੁਣ ਦੋ ਘੰਟੇ ਦੇ ਪ੍ਰਦਰਸ਼ਨ ਤੋਂ ਬਾਅਦ ਇਸ ਟੋਲ ਪਲਾਜ਼ਾ ਨੂੰ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਕੰਪਨੀ ਦੇ ਵਿੱਚ ਹੋਈ ਗੱਲਬਾਤ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਆਪਣੀਆਂ ਮੰਗਾਂ ਮੰਨਣ ਦੀ ਗੱਲ ਆਖੀ ਹੈ। ਉਹਨਾਂ ਨੇ ਕਿਹਾ ਕਿ ਮੰਗਾਂ ਮੰਨ ਲਈਆਂ ਗਈਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਮਾਮਲੇ ਦਾ ਹੱਲ ਕੀਤਾ ਗਿਆ ਹੈ ਤੇ ਟੋਲ ਪਲਾਜ਼ਾ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ।
ਕਿਹੜੀਆਂ ਮੀਟਿੰਗਾਂ ਤੇ ਹੁਣ ਸਹਿਮਤੀ ਬਣੀ ਹੈ, ਜਿਹੜੀ ਮੀਟਿੰਗ ਹੋਈ ਹੁਣ?
ਅ, ਘੱਟੋ ਘੱਟ ਮਿਨੀਮਮ ਵੇਜ ਤੇ ਜਿਹੜਾ ਹੈਗਾ ਉਹ ਪੰਦਰਾਂ ਪਰਸੈਂਟ ਤਨਖਾਹ ਤੇ ਵਾਧੇ ਤੇ ਹੋਈ ਆ, E S I, welfare, P F, bonus ਤੇ ਚਾਰ ਛੁੱਟੀਆਂ ਨੈਸ਼ਨਲ ਫੈਸਟੀਵਲ ਹੌਲੀਡੇ ਜਿੰਨੇ ਬਣਦੇ ਨੇ ਉਹ ਕਿਰਤੀਆਂ ਨੂੰ ਦਿੱਤੇ ਜਾਣਗੇ। ਬਾਕੀ ਜਿਹੜਾ ਅ, ਕਰਮਚਾਰੀਆਂ ਨੂੰ ਇੰਕਰੀਮੈਂਟ ਆ, ਉਹ ਸਮੇਂ ਤੇ ਸਮੇਂ ਲੱਗੂਗਾ। ਜਿਹੜਾ ਪ੍ਰਾਈਵੇਟ ਏਜੰਸੀ ਠੇਕੇਦਾਰ ਵਿੱਚ ਵਾੜਿਆ ਹੋਇਆ ਸੀਗਾ, ਉਹ ਖਤਮ ਕਰਨ ਤੇ ਗੱਲ ਹੋਈ ਆ ਤੇ ਉਹ ਅ, ਜਲਦੀ ਹੀ ਕ- ਕੀਤਾ ਜਾਊਗਾ। ਬਾਕੀ ਸਭ ਤੇ ਲਿਖਤੀ ਰੂਪ ਦੇ ਵਿੱਚ ਸਾਰੀ ਸਹਿਮਤੀ ਹੋਈ।
ਸਹਿਮਤੀ ਬਣ ਗਈ ਹੈ ਸਾਰੀਆਂ ਮੰਗਾਂ ਤੇ?
ਹਾਂਜੀ ਹਾਂਜੀ, ਬਿਲਕੁਲ ਸਾਰੀਆਂ ਮੰਗਾਂ ਨੇ।
ਟੋਲ ਚਾਲੂ ਕਰ ਦਿੱਤਾ ਗਿਆ?
ਟੋਲ ਹਜੇ ਚਾਲੂ ਕਰਨਾ, ਹਜੇ ਥੋੜੇ ਟਾਈਮ ਲੱਗੂਗਾ।
ਤੇ ਕਿੱਦਾਂ ਟੋਲ ਮੁਲਾਜ਼ਮ ਜਿਹੜੇ ਨੇ, ਉਹਨਾਂ ਦੀ ਮੰਗਾਂ ਤਾਂ ਪੂਰੀ ਹੋ ਗਈਆਂ, ਪਰ ਜਿਹੜੇ ਆਮ ਲੋਕ ਨੇ ਉਹਨਾਂ ਦੀ ਮੰਗਾਂ ਜਿਹੜੀਆਂ ਨੇ ਕਿ।
ਉਹ ਉਹ ਮੰਗਾਂ ਰੱਖਣਗੇ, ਅਸੀਂ ਉਹਨਾਂ ਨਾਲ- ਨਾਲ ਖੜੇ ਆ। ਹੱਕੀ ਮੰਗਾਂ ਨੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਬਣਦਾ ਹੱਕ ਆ, ਅਧਿਕਾਰ ਆ ਲੋਕਾਂ ਦਾ ਮੰਗਣਾ ਉਹਨਾਂ ਦਾ ਫਰਜ਼ ਆ। ਜੋ ਟੈਕਸ ਦੇ ਰਿਹਾ ਤੇ ਸੌ ਦੋ ਸੌ ਰੁਪਏ ਟੈਕਸ ਦੇ ਰਿਹਾ ਤਾਂ ਆਪਣੀ ਜੇਬ ਦੇ ਵਿੱਚੋਂ ਦੇ ਰਿਹਾ, ਉਹਦਾ ਪੂਰਾ ਅਧਿਕਾਰ ਆ, ਪੂਰਾ ਅਧਿਕਾਰ ਆ ਕਿ ਉਹ ਆਪਦਾ ਹੱਕ ਮੰਗੇ, ਆਪਦੇ ਰੂਲ ਮੰਗੇ, ਆਪਦੇ ਐਗਰੀਮੈਂਟ ਜੋ National Highway Authority of India ਦੇ ਕੰਪਨੀ ਵਿਚਕਾਰ ਹੋਇਆ, ਉਹਦੇ ਸ਼ਰਤਾਂ ਦੀਆਂ ਕੰਡੀਸ਼ਨਾਂ ਨੂੰ ਲਾਗੂ ਹੋਣਾ ਚਾਹੀਦਾ ਹੈ।
ਮੰਗਾਂ ਉਹਨਾਂ ਦੀਆਂ ਕੱਲ੍ਹ ਹੀ ਮੰਨੀਆਂ ਗਈਆਂ ਸੀ। ਕੁਝ ਕਮਿਊਨੀਕੇਸ਼ਨ ਗੈਪ ਸੀ ਜੋ ਕਿ ਬੈਠ ਕੇ ਪੂਰਾ ਨਿਕਲ ਗਿਆ। ਉਹਨਾਂ ਦੇ ਪੰਜਾਬ ਪ੍ਰਧਾਨ ਵੀ ਆਏ ਸੀ, ਬਾਕੀ ਵੀ ਸੀ, ਸੂਝਵਾਨ ਸੱਜਣ ਸੀਗੇ, ਪ੍ਰਸ਼ਾਸਨਿਕ ਅਧਿਕਾਰੀ ਵੀ ਸੀ। ਜਿਹੜਾ ਕੁਝ ਕਮਿਊਨੀਕੇਸ਼ਨ ਗੈਪ ਸੀ ਉਹ ਕਲੀਅਰ ਹੋ ਗਿਆ ਤੇ ਉਹ ਨਾਲ ਹੀ ਸਾਰਾ ਕੁਝ ਸਮੂਥਲੀ ਚੱਲਣਾ ਸ਼ੁਰੂ ਹੋ ਗਿਆ ਜੀ।
ਹੁਣ ਸ਼ੁਰੂ ਕਰਤਾ ਟੋਲ?
ਹਾਂਜੀ ਹਾਂਜੀ, ਟੋਲ ਚਾਲੂ ਹੈ
ਕੀ ਕੀ ਮੰਗਾਂ ਸੀ ਮੇਨ ਇਹਨਾਂ ਦੀ?
ਸਰ। ਸਾਰੀ ਮੰਗਾਂ ਸੈਲਰੀ ਸੀ, ਸੈਲਰੀ ਵਗੈਰਾ ਸਭ ਕੱਲ੍ਹ ਡਿਮਾਂਡ ਮੰਨ ਲਈਆਂ ਸੀ। ਕੁਛ ਇਹਨਾਂ ਦਾ ਸੀਗਾ ਰਿਟਨ ਐਗਰੀਮੈਂਟ ਨੂੰ ਲੈ ਕੇ ਕਿ ਜਿਹੜਾ ਇੱਕ ਸਾਲ ਬਾਅਦ ਦੇ ਵਿੱਚ ਦੂਸਰੀ ਵਾਰ ਸੈਲਰੀ ਵਧਾਈ ਜਾਂਦੀ, ਉਹ ਕਲੀਅਰ ਹੋ ਗਿਆ, ਉਹਨਾਂ ਨੂੰ ਕਲੀਅਰ ਕਰਤਾ ਤੇ ਉਹ ਵੀ ਉਸ ਚੀਜ਼ ਤੇ ਐਗਰੀ ਹੋ ਗਏ ਆ।
ਤਾਂ ਨਿਕਲਿਆ ਅੱਜ ਜਿਹੜੀ ਇਹਨਾਂ ਨੇ ਕੀ ਹੱਲ ਹੋਇਆ ਸਰ ਮੀਟਿੰਗ ਦਾ?
ਜਿਹੜਾ ਮੰਗਾਂ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹਨਾਂ ਦਾ ਜਿਹੜਾ ਮਸਲਾ ਸੀ, ਉਹ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਸੀ। ਕੱਲ੍ਹ ਵੀ ਇਹਨਾਂ ਦੀ ਜਿਹੜੀ ਅਸੀਂ ਮੀਟਿੰਗ ਕਰਾਈ, ਪਰ ਉਹ ਕਿਸੇ ਸਿੱਟੇ ਤੇ ਨਹੀਂ ਸੀ ਪੁੱਜ ਸਕੀ। ਅੱਜ ਅਸੀਂ ਇਹਨਾਂ ਦੇ ਮੈਨੇਜਰ ਸਾਹਿਬ ਨੂੰ, ਐਸਐਚਓ ਸਾਹਿਬ ਤੇ ਮੈਂ ਰਲ ਕੇ ਅਸੀਂ ਇਹਨਾਂ ਦੇ ਵਿੱਚ ਪੈ ਕੇ ਇਹਨਾਂ ਦਾ ਕੋਆਰਡੀਨੇਟ ਕਰਾਇਆ ਤੇ ਇਹਨਾਂ ਦੇ ਮੈਨੇਜਰ ਸਾਹਿਬ ਨੇ ਆਪਣੇ ਅੱਗੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨਾਲ ਤਾਲਮੇਲ ਪੈਦਾ ਕਰਕੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਦਾ ਜਿਹੜਾ ਹੈਗਾ ਉਹ ਹੱਲ ਹੋ ਗਿਆ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।